ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਕਲੈਕਸ਼ਨਾਂ ਮਿਕਸ ਮੈਚ ਲੈ ਕੇ ਆਈ ਹਾਂ, ਕੁਝ ਪੰਜ ਛੇ ਤਰ੍ਹਾਂ ਦੀਆਂ ਕਲੈਕਸ਼ਨ ਆਉਣਗੀਆਂ। ਇਹ ਵਾਲੇ ਜਿਹੜੇ ਸੂਟ ਨੇ ਛੇ ਸੌ ਅੱਸੀ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਇਹ ਥੋੜ੍ਹੇ ਪੇਸਟਲ ਕਲਰਸ ਵਿੱਚ ਚਾਰ ਰੰਗ ਆਉਣਗੇ, ਇੱਕ ਹਜ਼ਾਰ ਨੱਬਿਆਂ ਦੇ ਤੁਸੀਂ ਇਹਨਾਂ ਵਿੱਚੋਂ ਚਾਰ ਰੰਗਾਂ ਵਿੱਚ ਆਉਣਗੇ। ਬਾਕੀ ਤੁਸੀਂ ਅਗਰ ਇਹਦੀ ਕੁਐਰੀ ਕਰਨੀ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਇਹ ਵਾਲੇ ਪਿਓਰ ਨੈਚੁਰਲ ਕਰੇਪ ਦੇ ਤੁਹਾਨੂੰ ਉਨੱਤੀ ਸੌ ਪੰਜਾਹ ਰੁਪਿਆਂ ਦੇ ਵਿੱਚ ਸੂਟ ਮਿਲੇਗਾ। ਸ਼ਿਪਿੰਗ ਚਾਰਜਸ ਇਹਨਾਂ ਦੇ ਫ੍ਰੀ ਨੇ। ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਸੂਟ ਐਡ ਕੀਤੇ ਨੇ, ਸਾਰਿਆਂ ਦੇ ਸ਼ਿਪਿੰਗ ਚਾਰਜਸ ਨਹੀਂ ਲੱਗੇਗਾ। ਆਲ ਓਵਰ ਇੰਡੀਆ ਇਹਨਾਂ ਦੇ ਸ਼ਿਪਿੰਗ ਚਾਰਜਸ ਫ੍ਰੀ ਹਨ। ਤੁਸੀਂ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਨੰਬਰ ਮੈਂ ਐਡ ਕੀਤਾ ਹੋਇਆ। ਇਹ ਬਰੋਕਟ ਦੇ ਪੰਜ ਮੀਟਰ ਦਾ ਤੁਹਾਨੂੰ ਸੂਟ ਮਿਲੇਗਾ। ਸੂਟ ਜਿਹੜਾ ਆਏਗਾ ਆਲ ਓਵਰ ਪੰਜ ਮੀਟਰ ਦਾ ਪਿਓਰ ਬਰੋਕਟ ਦਾ ਆਏਗਾ। ਕਲਰਸ ਬਹੁਤ ਸੋਹਣੇ ਆਏ ਨੇ ਤੇ ਸੈਲਫ ਇਹਦੇ ਵਿੱਚ ਡਿਜ਼ਾਈਨ ਹੈ। ਇਹਦੇ ਨਾਲ ਕੰਟਰਾਸਟਡ ਦੁਪੱਟਾ ਮਿਲੇਗਾ ਜਿਹੜਾ ਕਿ ਚਨੌਨ ਦਾ ਆਏਗਾ, ਢਾਈ ਮੀਟਰ ਦੀ ਲੈਂਥ ਵਾਲਾ ਦੁਪੱਟਾ ਆਏਗਾ। ਚਾਰੋਂ ਸਾਈਡਾਂ ਤੇ ਉਹਦੇ ਲੈਸ ਲੱਗੀ ਆ। ਰੰਗ ਇਹਦੇ ਵਿੱਚ ਮੇਰੇ ਕੋਲ ਫਿਲਹਾਲ ਚੌਵੀ ਹੈਗੇ ਨੇ। ਤੁਹਾਨੂੰ ਪੰਜ ਮੀਟਰ ਦਾ ਆਲ ਓਵਰ ਬਰੋਕਟ ਦਾ ਸੂਟ ਮਿਲੇਗਾ। ਦੁਪੱਟੇ ਨਾਲ ਕੰਟਰਾਸਟ ਕਰਕੇ ਬਹੁਤ ਪਿਆਰੇ ਡਿਜ਼ਾਈਨ, ਸਾਰੇ ਦੁਪੱਟੇ ਤੇ ਵਰਕ ਹੈ, ਚਾਰੋਂ ਸਾਈਡਾਂ ਤੇ ਲੈਸ ਲੱਗੀ ਹੋਈ ਹੈ। ਤੁਸੀਂ ਅਗਰ ਇਹਨਾਂ ਦੇ ਬਾਰੇ 'ਚ ਹੋਰ ਕੁਐਰੀ ਕਰਨੀ ਜਾਂ ਸੂਟ ਬਾਈ ਕਰਨਾ ਤਾਂ ਮੈਂ ਆਪਣਾ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਦਿੱਤਾ ਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਸਟੇਟਸ ਵੇਖਣੇ ਤਾਂ ਵੀ ਤੁਸੀਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਤੁਹਾਨੂੰ ਸਟੇਟਸ ਡੇਲੀ 'ਤੇ ਜੋ ਵੀ ਅਪਡੇਟਸ ਆਉਣਗੀਆਂ ਉਹ ਸ਼ੋਅ ਹੋ ਜਾਇਆ ਕਰਨਗੀਆਂ। ਇਹ ਵਾਲੇ ਜਿਹੜੇ ਸੂਟ ਨੇ ਇਹ ਨਵੇਂ ਆਏ ਨੇ, ਵਿੰਟਰ ਸਪੈਸ਼ਲ ਸੂਟ। ਤੁਹਾਨੂੰ ਪੰਜ ਮੀਟਰ ਆਲ ਓਵਰ ਜਿਹੜਾ ਹੈਵੀ ਪਸ਼ਮੀਨਾ ਹੁੰਦਾ ਉਹ ਵਾਲਾ ਮਿਲੇਗਾ। ਦੁਪੱਟਾ ਜਾਰਜਟ ਦਾ ਆਏਗਾ, ਦੁਪੱਟੇ ਦੇ ਵਿੱਚ ਬੂਟਾ ਵਰਕ। ਇਹ ਵਾਲੇ ਦੁਪੱਟੇ ਪਹਿਲਾਂ ਵੀ ਆਏ ਸੀ, ਜਾਰਜਟ ਤੇ ਲੈਸ ਲੱਗੀ ਹੈ ਚਾਰੋਂ ਸਾਈਡ ਤੇ। ਪ੍ਰਾਈਸ ਇਹਦਾ ਸਿਰਫ ਤੇ ਸਿਰਫ ਛੇ ਸੌ ਅੱਸੀ ਆ। ਇਹਦੇ ਵਿੱਚ ਇੱਥੇ ਮੈਂ ਕਲਰ ਜ਼ਿਆਦਾ ਐਡ ਨਹੀਂ ਕੀਤੇ, ਹੋਰ ਵੀ ਕਲਰ ਹੈਗੇ ਨੇ, ਉਹ ਵੇਖਣੇ ਜਾਂ ਉਹਨਾਂ ਬਾਰੇ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਕਿਉਂਕਿ ਇਹਨਾਂ ਵਿੱਚ ਕਾਫੀ ਕਲਰ ਹੋਰ ਵੀ ਅਵੇਲੇਬਲ ਨੇ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you for watching my video.